ਸਮੂਹ ਸਾਧ ਸੰਗਤ ਨੂੰ ਬਾਬਾ ਫ਼ਰੀਦ ਜੀ ਦੇ 852ਵੇਂ ਜਨਮ ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਾਂ। 5 ਅਪ੍ਰੈਲ ਨੂੰ ਬਾਬਾ ਫ਼ਰੀਦ ਜੀ ਦਾ ਜਨਮ ਦਿਹਾੜਾ ਹੈ। ਸਾਰੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ। ਜਦੋਂ ਬਾਬਾ ਫ਼ਰੀਦ ਜੀ ਦਿੱਲੀ ਤੋਂ ਪਾਕਿਸਤਾਨ ਜਾ ਰਹੇ ਸੀਗੇ, ਪਾਕਪਟਨ ਜਾ ਰਹੇ ਸੀਗੇ, ਤਾਂ ਫਰੀਦਕੋਟ ਦੀ ਇਸ ਪਵਿੱਤਰ ਧਰਤੀ ਤੇ ਉਹਨਾਂ ਦੇ ਚਰਨ ਪਏ ਹੈ। ਸਭ ਤੋਂ ਪਹਿਲਾਂ ਜਿੱਥੇ ਉਹ ਪਹੁੰਚੇ ਸੀਗੇ, ਉਹ ਤਸਵੀਰ ਸਾਂਝੀ ਤੁਹਾਡੇ ਨਾਲ ਕਰ ਰਹੇ ਹਾਂ। ਆਹ ਉਹੀ ਬੇਰੀ ਹੈ ਕਿ ਇੱਥੇ ਪਹੁੰਚੇ ਸੀਗੇ। ਤਾਂ ਤੁਹਾਨੂੰ ਸਾਰਾ ਇਤਿਹਾਸ ਜਾਣੂ ਕਰਵਾਵਾਂਗੇ, ਕਿਉਂਕਿ ਇੱਥੇ ਦੋ ਧਾਰਮਿਕ ਸਥਾਨ ਬਣਾਏ ਗਏ ਹੈ। ਸਾਰੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਇੱਧਰ ਦੇਖ ਸਕਦੇ ਹੋ ਤੁਸੀਂ, ਕਮੇਟੀ ਦੇ ਨੁਮਾਇੰਦੇ ਸਾਡੇ ਨਾਲ ਮੌਜੂਦ ਨੇ, ਸੇਖੋਂ ਸਾਹਿਬ, ਰੋਮਾਣਾ ਸਾਹਿਬ, ਗੁਰਜਾਪ ਜੀ ਤੇ ਡਾਕਟਰ ਗੁਰਿੰਦਰ ਮੋਹਨ ਜੀ। ਤਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਮੁਬਾਰਕਾਂ ਬਾਬਾ ਫ਼ਰੀਦ ਜੀ ਦੇ 852ਵੇਂ ਜਨਮ ਦਿਹਾੜੇ ਦੀਆਂ।
ਹਾਂਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਰੋਮਾਣਾ ਸਾਹਿਬ।
ਤੁਹਾਨੂੰ ਵੀ ਬਹੁਤ ਬਹੁਤ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ ਰੋਮਾਣਾ ਸਾਹਿਬ, ਸਾਰੀ ਟੀਮ ਨੂੰ ਤੁਹਾਡੀ ਨੂੰ।
ਗੁਰਜਾਪ ਜੀ ਬਹੁਤ।
ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ, ਮੁਬਾਰਕਾਂ ਜੀ।
ਸਾਰੇ ਸੰਸਾਰ ਨੂੰ ਬਾਬਾ ਫ਼ਰੀਦ ਸਾਹਿਬ ਜੀ ਦੇ ਸੂਫੀ ਸੰਤ ਮਹਾਂਪੁਰਸ਼ਾਂ ਦੀ ਉਹਨਾਂ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। 852ਵੇਂ ਜਨਮ ਦਿਹਾੜੇ ਦੀ, ਜਿਹੜੇ ਕਿ ਪਾਕਪਟਨ ਦੇ ਵਿੱਚ ਜਿਨ੍ਹਾਂ ਨੇ ਜਨਮ ਲਿਆ ਤੇ ਸਾਡੀ ਧਰਤੀ ਤੇ ਇੱਥੇ ਆਏ, ਸਾਨੂੰ ਇੱਕ ਨਾਮ ਦਿੱਤਾ, ਸਾਨੂੰ ਇੱਕ ਬਹੁਤ ਵਧੀਆ ਇੱਕ ਅੱਛਾ ਉਪਦੇਸ਼ ਦੇ ਕੇ ਸਾਰੇ ਸੰਸਾਰ ਦੇ ਵਿੱਚ ਉਹਨਾਂ ਨੂੰ ਉਹਨਾਂ ਦੇ ਅੱਜ ਦਾ ਜਨਮ ਦਿਹਾੜੇ ਦੀਆਂ 5 ਅਪ੍ਰੈਲ ਨੂੰ ਬਹੁਤ ਬਹੁਤ ਮੁਬਾਰਕਾਂ।
ਸੇਖੋਂ ਸਾਹਿਬ, ਤੁਸੀਂ ਕੀ ਕਹਿ ਰਹੇ ਸੀ?
ਅਸੀਂ ਇਹ ਗੱਲ ਕਹਿ ਰਹੇ ਸੀ ਜੀ ਵੀ ਉਹਨਾਂ ਦੇ ਜਨਮ ਦਿਹਾੜੇ ਦੀਆਂ ਜਾਂ ਇਹ ਸੰਸਥਾਵਾਂ ਦੀਆਂ ਜਿਹੜੀ ਲੋਕਾਂ ਦੇ ਘਰ ਘਰ ਬੈਠੇ ਤੀਕਰ ਤੁਸੀਂ ਇਹ ਗੱਲਾਂ ਜਿਹੜੀਆਂ ਪਹੁੰਚਾ ਰਹੇ, ਜਿਹੜੀਆਂ ਕਿ ਮੇਰੇ ਵਰਗਾ ਬੰਦਾ ਭਾਵੇਂ ਘੱਟ ਆਉਂਦਾ, ਭਾਵੇਂ ਘੱਟ ਆਸਥਾ ਦੇ ਲੇਕਿਨ ਇਹ ਵੀ ਚੈਨਲ ਰਾਹੀਂ ਲੋਕਾਂ ਨੂੰ ਬਹੁਤ ਸੰਦੇਸ਼ ਮਿਲਦੇ ਆ ਤੇ ਬਹੁਤ ਗੱਲਾਂ ਦੀ ਜਿਹੜੀ ਉਹ ਜਾਣਕਾਰੀ ਹੁੰਦੀ ਜਿਹੜੀਆਂ ਕਿ ਪੜ੍ਹੇ ਦੇ ਬਾਵਜੂਦ ਵੀ ਨਹੀਂ ਮਿਲ ਸਕਦੀ, ਜਿਹੜੀ ਮੀਡੀਆ ਰਾਹੀਂ ਤੁਸੀਂ ਲੋਕਾਂ ਤੱਕ ਘਰ ਤੱਕ ਪਹੁੰਚਾਉਂਦੇ। ਤੁਹਾਡਾ ਵੀ ਲੱਖ ਲੱਖ ਤੁਹਾਡਾ ਧੰਨਵਾਦ ਹੈ ਔਰ ਬਾਬਾ ਫ਼ਰੀਦ ਦੀ ਕਿਰਪਾ ਤੁਹਾਡੇ ਤੇ ਵੀ ਜਿਹੜੀ ਹੈ, ਤੁਸੀਂ ਦਿਲੋਂ ਇਹ ਇੰਨੀ ਆਸਥਾ ਦੇ ਨਾਲ ਇਹਨਾਂ ਦੀਆਂ ਜਿਹੜੀਆਂ ਸੰਸਥਾਵਾਂ ਨੂੰ ਜਿਹੜੀਆਂ ਬਹੁਤ ਲੋਕਾਂ ਦੇ ਘਰਾਂ ਤੱਕ ਪਹੁੰਚਾਉਂਦੇ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ, thank you very much.
ਰਮਨ ਸਾਹਿਬ, ਸਾਰਾ ਜਿਹੜਾ ਇਤਿਹਾਸ ਹੈ ਜ਼ਰੂਰ ਜਿਹੜੀ ਦਰਸ਼ਕਾਂ ਦੇ ਸਾਹਮਣੇ ਰੱਖੋ। ਬਾਬਾ ਫ਼ਰੀਦ ਜੀ, ਜਿਵੇਂ ਹੁਣ ਮੈਂ ਗੱਲ ਕੀਤੀ ਸੀਗੀ, ਦਿੱਲੀ ਤੋਂ ਪਾਕਪਟਨ ਜਾ ਰਹੇ ਸੀਗੇ, ਉਦੋਂ ਸਭ ਤੋਂ ਪਹਿਲਾਂ ਜੋ ਫਰੀਦਕੋਟ ਪਹੁੰਚਦੇ ਆ ਤੇ ਇਸ ਸਥਾਨ ਤੇ ਪਹੁੰਚਦੇ ਆ।
ਹਾਂ ਬਿਲਕੁਲ ਜੀ, ਤੁਸੀਂ ਦਰੁਸਤ ਦੱਸਿਆ ਰੋਮਾਣਾ ਸਾਹਿਬ। ਸਭ ਇੱਕ ਵਾਰ ਫਿਰ ਤੁਹਾਡੇ ਚੈਨਲ ਦੇ ਸਾਰੇ ਸਰੋਤਿਆਂ ਨੂੰ ਔਰ ਬਾਬਾ ਫ਼ਰੀਦ ਦੀ ਨਾਮ ਲੇਵਾ ਸੰਗਤ ਨੂੰ ਬਾਬਾ ਫ਼ਰੀਦ ਜੀ ਦੇ ਜਨਮ ਦਿਹਾੜੇ ਦੀਆਂ ਕੱਲ੍ਹ ਨੂੰ 5 ਅਪ੍ਰੈਲ ਬਹੁਤ ਬਹੁਤ ਵਧਾਈਆਂ ਹੋਣ। ਜਿੱਥੋਂ ਤੱਕ ਇਸ ਸਥਾਨ ਦਾ, ਪਵਿੱਤਰ ਸਥਾਨ ਦਾ ਜਿਹੜਾ ਇਤਿਹਾਸ ਦਾ ਸੰਬੰਧ ਹੈ, ਬਾਬਾ ਫ਼ਰੀਦ ਜੀ ਦਾ ਜਨਮ 5 ਅਪ੍ਰੈਲ 1173 ਨੂੰ ਪਾਕਿਸਤਾਨ 'ਚ ਖੋਤਵਾਲ ਵਿਖੇ ਹੋਇਆ ਔਰ 1215 ਨੂੰ ਉਹ ਦਿੱਲੀ ਤੋਂ ਪਾਕਪਟਨ ਜਾਂਦਿਆਂ ਹੋਇਆਂ ਇੱਥੇ ਗੁਰਦੁਆਰਾ ਗੋਦੜੀ ਸਾਹਿਬ, ਜਿੱਥੇ ਆਪਾਂ ਅੱਜ ਸਾਰੇ ਖੜ੍ਹੇ ਆ, ਉਹਨਾਂ ਨੇ ਇੱਥੇ ਮੁਕਾਮ ਕੀਤਾ। ਔਰ ਮੁਕਾਮ ਕਰਨ ਦੌਰਾਨ ਉਦੋਂ ਇੱਥੋਂ ਨੇੜੇ ਹੀ ਜਿਹੜਾ ਸ਼ਹਿਰ ਦਾ ਨਾਮ ਮੋਕਲਹਰ ਸੀ ਅਤੇ ਰਾਜੇ ਦਾ ਨਾਮ ਮੋਕਲਸੀ ਸੀਗਾ, ਅਤੇ ਉਹ ਇੱਥੋਂ ਆਪਦਾ ਸਧਾਰਨ ਕੱਪੜੇ ਪਾ ਕੇ ਉੱਥੋਂ ਜਿਹੜਾ ਆਪਦਾ ਰਾਸ਼ਨ ਪਾਣੀ ਜਿਹੜਾ ਲੈਣ ਚਲੇ ਗਏ। ਔਰ ਅਗਾਂਹ ਜਿਹੜਾ ਹੁਣ ਮੌਜੂਦਾ ਕਿਲ੍ਹਾ ਇਹਦੀ ਤਮੀਰ ਹੋ ਰਹੀ ਸੀ ਜਾਂ ਉਹ ਕਿਸੇ ਛੋਟੇ ਰੂਪ ਸੀਗਾ, ਉਹ ਇਸ ਇਲਾਕੇ ਦਾ ਚੌਧਰੀ ਸੀ, ਮੋਕਲ ਸੀ ਰਾਜਾ। ਔਰ ਉੱਥੇ ਉਦੋਂ ਵੰਗਾਰ ਦਾ ਜ਼ਮਾਨਾ ਹੁੰਦਾ ਸੀ ਅਤੇ ਬਾਬਾ ਜੀ ਨੂੰ ਵੰਗਾਰ 'ਤੇ ਫੜ ਕੇ ਉਹਦੇ ਅਹਿਲਕਾਰਾਂ ਨੇ ਲਾ ਲਿਆ। ਅਤੇ ਫਿਰ ਕੀ ਹੋਇਆ ਕਿ ਜਦੋਂ ਬਾਬਾ ਫ਼ਰੀਦ ਜੀ ਗਾਰੇ ਦੀ ਟੋਕਰੀ ਲਿਜਾ ਰਹੇ ਸੀ ਅਤੇ ਉਹ ਇੱਕ ਕਰਨੀ ਵਾਲੇ ਪਹੁੰਚੇ ਵੇ ਫਕੀਰ ਸੀਗੇ ਅਤੇ ਉਹ ਉਹਨਾਂ ਦੇ ਸਿਰ ਤੋਂ ਗਿੱਠ ਉੱਚੀ ਜਾ ਰਹੀ ਸੀ ਔਰ ਸਾਰੇ ਅਹਿਲਕਾਰਾਂ ਨੂੰ ਅਹਿਸਾਸ ਹੋਇਆ ਕਿ ਅਸੀਂ ਗਲਤੀ ਕੀਤੀ, ਅਸੀਂ ਕਿਸੇ ਪਹੁੰਚੇ ਹੋਏ ਫਕੀਰ ਨੂੰ ਜਿਹੜਾ ਇਸ ਵੰਗਾਰ 'ਤੇ ਲਾਇਆ। ਉਹਨਾਂ ਨੇ ਆਪਦੇ ਜਾ ਕੇ ਰਾਜੇ ਨੂੰ ਦੱਸਿਆ ਅਤੇ ਰਾਜਾ ਮੋਕਲ ਸੀ ਖੁਦ ਬਾਬਾ ਜੀ ਦੇ ਚਰਨਾਂ 'ਚ ਆ ਕੇ ਉਹਨਾਂ ਨੇ ਨਿਮਰਤਾ ਸਹਿਤ ਮਾਫੀ ਮੰਗੀ ਕਿ ਸਾਡੇ ਤੋਂ ਗਲਤੀ ਹੋਈ ਹੈ, ਬਾਬਾ ਜੀ ਸਾਨੂੰ ਮਾਫੀ ਦਿਓ। ਔਰ ਬਾਬਾ ਫਕੀਰ ਜਿਹੜੇ ਹੁੰਦੇ ਆ ਉਹ ਮਾਫੀਆਂ ਦਿੰਦੇ ਹੁੰਦੇ ਆ, ਕਿਸੇ ਨੂੰ ਸਜ਼ਾ ਬਦਸੀਸ ਨਹੀਂ ਦਿੰਦੇ ਹੁੰਦੇ। ਔਰ ਉਹਨਾਂ ਨੂੰ ਮਾਫ ਕੀਤਾ ਔਰ ਉਹਨਾਂ ਨੇ ਨਾਲ ਹੀ ਬੇਨਤੀ ਕੀਤੀ ਕਿ ਬਾਬਾ ਜੀ ਤੁਸੀਂ ਇੱਥੇ ਠਹਿਰੋ, ਆਪਦੇ ਸਾਡੇ ਸ਼ਹਿਰ 'ਚ ਚਰਨ ਪਾਏ ਆ ਔਰ ਇੱਥੇ ਕੋਈ ਕੁਛ ਦਿਨ ਜ਼ਰੂਰ ਠਹਿਰ ਕੇ ਜਾਓ, ਭਗਤੀ ਕਰੋ ਇੱਥੇ, ਤਾਂ ਕਿ ਸੰਗਤ ਵੀ ਤੁਹਾਨੂੰ ਹੋਰ ਵੀ ਇਸ ਸ਼ਹਿਰ ਦੀ ਪਵਿੱਤਰਤਾ ਤੁਹਾਡੇ ਬਾਰੇ ਜਾਣ ਸਕੇ, ਸ਼ਹਿਰ ਨੂੰ ਕੋਈ ਰੰਗ ਭਾਗ ਲੱਗਣ। ਤੋ ਉਹਨਾਂ ਦੀ ਬੇਨਤੀ 'ਤੇ ਬਾਬਾ ਜੀ ਉੱਥੇ 40 ਦਿਨ ਠਹਿਰੇ, ਜਿੱਥੇ ਸ਼ਹਿਰ 'ਚ ਟਿੱਲਾ ਬਾਬਾ ਫ਼ਰੀਦ ਜੀ ਦਾ।
ਬਿਲਕੁਲ ਜੀ, ਜਿਵੇਂ ਹੁਣ ਤੁਸੀਂ ਗੁਰਦੁਆਰਾ ਸਾਹਿਬ ਟਿੱਲਾ ਬਾਬਾ ਫ਼ਰੀਦ ਜੀ ਦੇ ਜਿਹੜਾ ਇਤਿਹਾਸ ਦੀ ਗੱਲ ਦੱਸਣ ਜਾ ਰਹੇ ਹਾਂ, ਉਸ ਤੋਂ ਪਹਿਲਾਂ ਜਿੱਥੇ ਆਪਾਂ ਇੱਥੇ ਮੌਜੂਦ ਹਾਂ, ਬਾਬਾ ਫ਼ਰੀਦ ਜੀ ਜਦੋਂ ਆਉਂਦੇ ਆ ਇਸ ਧਰਤੀ ਤੇ ਆਉਂਦੇ ਆ, ਆ ਮੇਰੇ ਕੋਲੇ ਥੋੜ੍ਹਾ ਇਹ ਇਤਿਹਾਸ ਪਹਿਲਾਂ ਸ਼ੁਰੂਆਤ ਕਰ।
ਹਾਂ, ਇਸ ਸਥਾਨ ਦਾ ਹੀ ਹੈ ਕਿ ਬਾਬਾ ਜੀ ਇੱਥੇ ਆਪਦਾ ਜਿਹੜਾ ਫਕੀਰ ਨੁਮਾ ਗੋਦੜੀ ਸਾਹਿਬ, ਜਿਹੜੇ ਸੂਫੀ ਫਕੀਰ ਹੁੰਦੇ ਆ, ਉਹਨਾਂ ਦੇ ਇੱਕ ਉਹ ਉੱਨ ਦਾ ਸੂਫ ਦੇ ਜਿਹੜੀ ਕੱਪੜਾ ਹੁੰਦਾ, ਉਹਦੇ ਕੱਪੜੇ ਪਾਉਂਦੇ ਆ ਚੋਲੇ, ਤੇ ਉਹਨਾਂ ਨੇ ਇੱਥੇ ਹੀ ਉਹ ਆਪਦਾ ਗੋਦੜੀ ਸਾਹਿਬ ਜਿਹੜਾ ਚੋਲਾ ਜਿਹੜਾ ਉਹਨਾਂ ਦਾ ਸੀਗਾ, ਗੋਦੜੀ ਨੁਮਾ ਪਾਇਆ ਹੋਇਆ ਸੀਗਾ, ਉਹ ਇੱਥੇ ਹੀ ਲਾਹ ਕੇ ਇੱਥੇ ਆਪਦਾ ਟਿਕਾਣਾ ਕਰਕੇ ਫਿਰ ਉਹ ਆਪਦਾ ਸ਼ਹਿਰੋਂ ਰਾਸ਼ਨ ਪੱਤਾ ਖਰੀਦਣ ਗਏ ਸੀ। ਇਸ ਕਰਕੇ ਇੱਥੇ ਉਹਨਾਂ ਦੇ ਚਰਨ ਪਏ ਆ, ਇੱਥੇ ਉਹਨਾਂ ਨੇ ਟਿਕਾਣਾ ਕੀਤਾ। ਇਹ ਪਵਿੱਤਰ ਸਥਾਨ ਆ। ਫਰੀਦਕੋਟ ਪਹੁੰਚਣ ਤੋਂ ਪਹਿਲਾਂ ਉਹਨਾਂ ਨੇ ਇੱਥੇ ਟਿਕਾਣਾ ਕੀਤਾ ਸੀ। ਔਰ ਉਹਨਾਂ ਦਾ ਜਿਹੜਾ ਗੋਦੜੀ ਨੁਮਾ ਉਦੋਂ ਇਹ ਉਜਾੜ ਬੀਆ ਬੇਈਮਾਨ ਕੀ ਸੀਗਾ, ਜੰਗਲ ਸੀਗਾ, ਰੋਹੀ ਬੀਆਬਾਨ ਸੀਗਾ।
ਜੰਗਲ ਸੀਗਾ।
ਬੱਚੇ ਇੱਥੇ ਮੱਝਾਂ ਚਾਰਦੇ ਸੀ, ਪਸ਼ੂ ਚਾਰਦੇ ਸੀ। ਉਹਨਾਂ ਨੇ ਉਸ ਨੂੰ ਸਧਾਰਨ ਕੱਪੜਾ ਸਾਹਿਬ ਸਮਝ ਕੇ ਖੁੱਦੋ ਬਣਾ ਲਈ ਤੇ ਦਰਖਤਾਂ ਤੋਂ ਵੱਢ ਕੇ ਮੁੜੇ ਜੇ ਡੰਡੇ, ਜਿਹਨੂੰ ਖੁੱਦੋ ਖੁੰਡੀ ਕਹਿੰਦੇ, ਖੁੱਦੋ ਖੁੰਡੀ ਖੇਡਣ ਲੱਗ ਪਏ। ਤੇ ਇਸ ਤਰੀਕੇ ਨਾਲ ਇਹ ਸਥਾਨ ਜਿਹੜਾ ਅੱਜ ਪਵਿੱਤਰ ਸਥਾਨ ਆ ਔਰ ਇੱਥੇ ਲੋਕ ਆਪਦੀਆਂ ਸੁੱਖਾਂ ਪੂਰੀਆਂ ਕਰਦੇ ਆ। ਆਹ ਵੇਖੋ ਕਿੱਡਾ ਪੁਰਾਣਾ ਦਰਖਤ ਹੈ, ਇਹਦੇ ਨਾਲ ਆਪਦੀਆਂ ਸੁੱਖਣਾਂ ਦੇ ਉਹ ਕੱਪੜੇ ਗੋਦੜੀ ਨੁਮਾ ਸੁਮਾ ਕਹਿ ਲਓ ਜਾਂ ਕੋਈ ਟਾਕੀ ਕਹਿ ਲਓ ਜਾਂ ਕੋਈ ਨਵਾਂ ਕੱਪੜਾ ਬੰਨ੍ਹ ਕੇ ਜਾਂਦੇ ਆ। ਪਹਿਲਾਂ ਫਰੀਦਕੋਟ ਪਹੁੰਚਣ ਤੋਂ ਪਹਿਲਾਂ ਬਾਬਾ ਫ਼ਰੀਦ ਜੀ ਨੇ ਇੱਥੇ ਟਿਕਾਣਾ ਕੀਤਾ ਸੀ। ਇੱਕ ਗੱਲ ਹੋਰ ਹੈ ਕਿ ਦੁਨੀਆ ਦੇ ਇਤਿਹਾਸ 'ਚ ਸ਼ਾਇਦ ਹੀ ਕਦੇ ਇਹ ਗੱਲ ਹੋਈ ਹੋਵੇ ਕਿ ਕਿਸੇ ਰਾਜੇ ਨੇ ਆਪਦੇ ਨਾਂ ਨਾਲੋਂ ਨਾਂ ਲਾਹ ਕੇ ਸ਼ਹਿਰ ਦਾ ਨਾਮ ਉਸ ਫਕੀਰ ਦੇ ਨਾਂ 'ਤੇ ਰੱਖ ਦਿੱਤਾ ਹੋਵੇ। ਇਹਦਾ ਨਾਮ ਮੋਕਲਹਰ ਸੀ ਫਰੀਦਕੋਟ ਦਾ। ਔਰ ਉਹਨਾਂ ਨੇ ਜਿਸ ਦਿਨ ਬਾਬਾ ਫ਼ਰੀਦ ਜੀ ਨੇ ਉਹ ਟੋਕਰੀ ਚੁਕਾਈ, ਉਹ ਗਲਤੀ ਹੋਈ, ਸਾਰੀ ਕਹਾਣੀ ਤੁਹਾਨੂੰ ਸੁਣਾ ਚੁੱਕਿਆ। ਔਰ ਉਹਨਾਂ ਨੇ ਉਸ ਦਿਨ ਤੋਂ ਨਾਲ ਦੀ ਨਾਲ ਹੀ ਬਾਬਾ ਫ਼ਰੀਦ ਜੀ ਤੋਂ ਨਾਲੇ ਮਾਫੀ ਮੰਗੀ ਤੇ ਨਾਲੇ ਬਾਬਾ ਫ਼ਰੀਦ ਜੀ ਦੇ ਨਾਂ ਤੇ ਸ਼ਹਿਰ ਦਾ ਨਾਂ ਫਰੀਦਕੋਟ ਰੱਖਤਾ।
ਵੀ ਅੱਜ ਤੋਂ ਤੁਹਾਡੇ ਨਾਂ ਤੇ ਹੀ ਜਿਹੜੇ ਸ਼ਹਿਰ ਦਾ ਨਾਂ ਹੋਊਗਾ।
ਤੁਹਾਡੇ ਇਹ ਨਾਂ ਆਪਦੇ ਨਾਂ ਨਾਲੋਂ ਲਾਹਤਾ।
ਜਿਵੇਂ ਹੁਣ ਉੱਥੇ ਕਿਲ੍ਹੇ ਦੇ ਸਾਰੀ ਜਿਹੜੀ ਜਦੋਂ ਬਾਬਾ ਫ਼ਰੀਦ ਜੀ ਪਹੁੰਚਦੇ ਆ, ਉੱਥੇ ਉਹਨਾਂ ਨੂੰ ਵੰਗਾਰ ਲਗਾਈ ਜਾਂਦੀ ਹੈ। ਉਸ ਤੋਂ ਕੁਝ ਹੀ ਦੂਰੀ ਤੇ ਜਿਹੜਾ ਗੁਰਦੁਆਰਾ ਸਾਹਿਬ ਟਿੱਲਾ ਬਾਬਾ ਫ਼ਰੀਦ ਜੀ ਬਣਾਇਆ ਗਿਆ, ਉੱਥੇ ਕਿਸ ਤਰੀਕੇ ਦੀ ਬਾਬਾ ਜੀ ਉੱਥੇ ਪਹੁੰਚੀ ਹੈ, ਕਿੰਨਾ ਟਾਈਮ ਉੱਥੇ ਤਪੱਸਿਆ ਕੀਤੀ? ਕਿਉਂਕਿ ਜਿਵੇਂ ਹੁਣ ਆਹ ਬੇਰੀ ਦੀ ਗੱਲ ਕੀਤੀ ਹੈ, ਹਜੇ ਅੱਜ ਹਰੀ ਖੜੀ ਹੈ, ਉੱਥੇ ਜਿਹੜੇ ਜੰਡ ਸਾਹਿਬ ਹੈ ਉਹ ਅੱਜ ਵੀ ਉੱਥੇ ਵੀ ਵਾਣਾ ਜਿਹੜਾ ਵਣ ਦਾ ਦਰਖਤ ਹੈ ਅੱਜ ਵੀ ਉਹ ਹਰਾ ਦਿਖਾਈ ਦੇ ਰਿਹਾ।
ਹਾਂ, ਜਿਹੜੇ ਵਣ ਦੇ ਦਰਖਤ ਆ ਨਾ, ਉਦੋਂ ਤੇ ਸਾਰਾ ਬਰਾਨ ਇਲਾਕਾ ਸੀ, ਕੋਈ ਨਾ ਨਹਿਰਾਂ ਸੀ ਨਾ ਕੋਈ ਪਾਣੀ ਸੀਗਾ, ਸਿੱਧੀ ਗੱਲ ਆ। ਤੇ ਬਰਾਨੀ ਇਲਾਕੇ 'ਚ ਇਹ ਵਣ ਤੇ ਇਹ ਬੂਈਆਂ ਕਾਈ ਇਹੋ ਜਿਹੇ ਦਰਖਤ ਹੀ ਹੁੰਦੇ ਆ, ਤੁਹਾਨੂੰ ਪਤਾ। ਇਸ ਕਰਕੇ ਸਾਰਾ ਬਰਾਨ ਇਲਾਕਾ ਸੀ, ਟਿੱਬੇ ਸੀਗੇ। ਤੇ ਉੱਥੇ ਵੀ ਫਰੀਦਕੋਟ ਦਾ ਕਿੰਨਾ ਛੋਟਾ ਜਿਹਾ, ਛੋਟਾ ਜਿਹੀ ਆਬਾਦੀ ਦੀ, ਉੱਥੇ 40 ਦਿਨ ਬਾਬਾ ਜੀ ਨੇ ਇਸਲਾਮ 'ਚ 40 ਦਿਨ, ਜਿਹਨੂੰ ਚਲੀਹਾ ਕਹਿੰਦੇ ਆ ਨਾ, 40 ਦਿਨ ਭਗਤੀ ਕੀਤੀ ਸੀਗੀ।
ਉੱਥੇ ਕਿੰਨਾ ਟਾਈਮ ਬਾਬਾ ਜੀ ਨੇ ਤਪੱਸਿਆ ਕੀਤੀ? ਲੋਕਾਂ ਦੀਆਂ ਮਨੋਕਾਮਨਾ ਕਹਿੰਦੇ ਬਹੁਤ ਪੂਰੀਆਂ ਹੁੰਦੀਆਂ ਜੇ ਇੱਥੇ ਪਹੁੰਚਦੇ।
ਹਾਂ, ਬਹੁਤ ਪੂਰੀਆਂ ਹੁੰਦੀਆਂ। ਔਰ ਉਹੀ ਮੈਂ ਜਿਵੇਂ ਪਹਿਲਾਂ ਤੁਹਾਨੂੰ ਗੱਲ ਦੱਸ ਕੇ ਹਟਿਆ ਕਿ ਬਾਬਾ ਫ਼ਰੀਦ ਜੀ ਦਾ ਮੈਨੂੰ ਨਹੀਂ ਪਤਾ ਲੱਗਦਾ, ਮੇਰੇ ਗਿਆਨ 'ਚ ਕੋਈ ਨਹੀਂ ਕਿ ਜਿੱਥੇ ਉਹ ਜਨਮ ਹੋਇਆ ਉੱਥੇ ਜਨਮ ਦਿਨ ਉਹਨਾਂ ਦਾ ਮਨਾਉਂਦੇ ਹੋਣ ਜਾਂ ਕੋਈ ਅੰਤਕਾਲ ਦਿਨ ਮਨਾਉਂਦੇ ਹੋਣ। ਇਸਲਾਮ 'ਚ ਵੈਸੇ ਹੀ ਜਨਮ ਦਿਨ ਨਹੀਂ ਮਨਾਉਂਦੇ। ਤੇ ਇਹ ਸੇਖੋਂ ਸਾਹਿਬ ਜਿਹੜੇ ਸਾਡੇ ਫਾਊਂਡਰ ਚੇਅਰਮੈਨ ਸੀ, ਜਿਹੜੇ ਪਿਛਲੇ 10 ਦਸੰਬਰ 2023 ਨੂੰ ਉਹਨਾਂ ਦਾ ਬੜੀ ਲੰਬੀ ਉਮਰ ਭੋਗ ਕੇ ਉਹਨਾਂ ਦੀ ਸਵਰਗਵਾਸ ਹੋਏ ਆ। ਔਰ ਉਹਨਾਂ ਨੇ ਆਗਮਨਪੁਰਬ ਜਿਹੜਾ ਨਾਮ ਵੀ ਉਸ ਦਿਨ ਆਏ ਸੀ, ਮੈਨੂੰ ਲੱਗਦਾ ਹੀ ਨਹੀਂ ਕਿਤੇ ਆਗਮਨਪੁਰ ਸ਼ਬਦ ਕਿਸੇ ਹੋਰ ਧਰਮ 'ਚ ਕਿਸੇ ਪੀਰ ਪੈਗੰਬਰ ਵਾਸਤੇ ਮਨਾਇਆ ਜਾਵੇ। ਉਹ ਆਗਮਨ ਨਾ ਇਹ ਜਨਮ ਦਿਨ ਆਗਮਨਪੁਰ ਜਿਹੜਾ ਐਡੇ ਵੱਡੇ ਪੱਧਰ ਤੇ ਮਨਾਇਆ ਜਾਣਾ, ਨਾ ਉਹਨਾਂ ਦਾ ਅੰਤਕਾਲ ਦਿਨ ਆ। ਉਹ ਉਸ ਦਿਨ ਫਰੀਦਕੋਟ ਆਏ ਸੀ, ਉਹ ਆਗਮਨ ਪੁਰਬ ਤੇ ਹੀ ਅੰਤਰਰਾਸ਼ਟਰੀ ਮੇਲਾ ਉਹਨਾਂ ਦੀ ਦੂਰ ਦ੍ਰਿਸ਼ਟੀ ਨਾਲ ਹੋ ਗਿਆ।
ਐਡਾ ਵੱਡਾ ਮੇਲਾ ਲੱਗਦਾ, ਤੁਸੀਂ ਪੱਤਰਕਾਰ ਹੋ। ਜਿਵੇਂ ਹੁਣ ਕਈ, ਜਿਵੇਂ ਮੈਂ ਅੱਗੇ ਦੱਸ ਕੇ ਹਟਿਆ ਵੀ ਸਾਡੇ ਸਿੱਖ ਧਰਮ 'ਚ ਵੀ ਕਈ ਗੁਰੂ ਸਾਹਿਬਾਨ ਦੇ ਸ਼ਹੀਦੀ ਦਿਵਸ ਬੜੇ ਵੱਡੇ ਪੱਧਰ ਤੇ ਮਨਾਏ ਜਾਂਦੇ ਆ। ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਨੇ ਧਰਮ ਨਿਰਪੱਖਤਾ ਵਾਸਤੇ ਕਿ ਧਰਮ ਨਿਰੋਲ ਜਿਹੜਾ ਮਨੁੱਖ ਦਾ ਨਿੱਜੀ ਮਸਲਾ ਹੈ, ਸਰਕਾਰ ਦਾ ਇਹ 'ਚ ਕੋਈ ਦਖਲ ਨਹੀਂ, ਸ਼ਹਾਦਤ ਦਿੱਤੀ ਤੇ ਪੂਰੀ ਦੁਨੀਆ ਮਨਾਉਂਦੀ ਆ ਉਹਨੂੰ। ਇਹੋ ਜਿਹੀ ਸ਼ਹਾਦਤ ਜਾ ਕੇ ਦੇਣੀ ਦਿੱਲੀ ਦੇ ਤਖਤ ਸਾਹਮਣੇ। ਛੋਟੇ ਸਾਹਿਬਜ਼ਾਦੇ 7 ਸਾਲ ਤੇ 9 ਸਾਲ ਦੀ ਉਮਰ, ਉਹਨਾਂ ਦਾ ਸ਼ਹੀਦੀ ਦਿਵਸ ਕਿੱਡਾ ਵੱਡੇ ਪੱਧਰ ਤੇ ਮਨਾਇਆ ਜਾਂਦਾ ਵੀ ਐਡੇ ਛੋਟੇ ਜਿਹੇ ਛੋਟੇ ਛੋਟੇ ਬੱਚਿਆਂ ਨੇ ਆਪਦੇ ਧਰਮ ਦੇ ਅਕੀਦੇ ਤੇ ਪੱਕੇ ਰਹੇ ਵੀ ਸਰਕਾਰ 'ਚ ਇਹਦਾ ਕੋਈ ਦਖਲ ਨਹੀਂ, ਜਿੰਨੇ ਮਰਜ਼ੀ ਲਾਲਚ ਦਿਓ, ਅਸੀਂ ਆਪਦੇ ਅਕੀਦੇ ਦੇ ਪੱਕੇ ਆ।
ਸੇਖੋਂ ਸਾਹਿਬ, ਹੁਣ ਤੁਹਾਨੂੰ ਪਤਾ ਹੋਣਾ ਜਿੱਥੇ ਕਿਲ੍ਹੇ ਦੀ ਇਹਨਾਂ ਨੇ ਗੱਲ ਕੀਤੀ ਹੈ, ਕਿਲ੍ਹੇ ਦੇ ਵਿੱਚ ਵੀ ਇੱਕ ਬਾਬਾ ਫ਼ਰੀਦ ਦੀ ਜਗ੍ਹਾ ਬਣੀ ਹੈ, ਉਹ ਜਗ੍ਹਾ ਉਹੀ ਜਗ੍ਹਾ ਹੈ ਜਿੱਥੇ ਉਹ ਟੋਕਰੀ ਲੈ ਕੇ ਖੜੇ ਸੀਗੇ?
ਬਿਲਕੁਲ ਜੀ, ਉਹ ਉਹੀ ਜਗ੍ਹਾ ਜਿੱਥੇ ਹੁਣ ਛੋਟਾ ਜਿਹਾ ਸਥਾਨ ਬਣਿਆ ਹੋਇਆ। ਪਹਿਲਾਂ ਮਹਾਰਾਜ ਦੇ ਹੁੰਦੇ ਮੇਰੇ ਫਾਦਰ ਵੀ ਮਹਾਰਾਜ ਦੇ ਸਰਵਿਸ ਕਰਦੇ ਰਹੇ ਆ। ਅਸੀਂ ਨਹੀਂ ਸੁਣਿਆ ਕਿਉਂਕਿ ਮੇਰਾ ਤਾਂ ਜਨਮ ਹੀ 1851 'ਚ ਹੋਇਆ, 12/10/1951 'ਚ ਹੋਇਆ ਹੋਇਆ। ਤੇ ਉੱਥੋਂ ਉਸ ਤੋਂ ਬਾਅਦ 'ਚ ਹੀ ਸਾਨੂੰ ਇਹ ਪਤਾ ਲੱਗਿਆ ਵੀ ਬਾਬਾ ਫ਼ਰੀਦ ਜਦੋਂ ਆਏ ਸੀਗੇ, ਉਹਨਾਂ ਨੇ ਇੱਥੇ ਉਹਨਾਂ ਦੇ ਨਿਸ਼ਾਨ, ਉਹਨਾਂ ਦੀ ਆਮਦ ਕਰਕੇ ਉਹ ਥਾਂ ਜਿਹੜੀ ਹੈ, ਛੋਟੀ ਜਿਹੀ ਥਾਂ ਜਿਹੜੀ ਉੱਥੇ ਇਸ ਵੇਲੇ ਹੁਣ ਵੀ ਉਹ ਜਿਹੜੀ ਹੈ ਉੱਥੇ ਸਥਿਰ ਹੈ ਔਰ ਲੋਕਾਂ ਨੂੰ, ਸੰਗਤ ਨੂੰ ਉਹਦੇ ਬਾਰੇ ਜਾਣਕਾਰੀ ਪਿਛਲੇ ਕੁਝ ਦਿਨਾਂ, ਕੁਝ ਸਾਲਾਂ ਦੇ ਵਿੱਚ ਹੀ ਪਤਾ ਲੱਗੀ ਆ ਵੀ ਬਾਬਾ ਫ਼ਰੀਦ ਦਾ ਅਸਲੀ ਸਥਾਨ ਜਿਹੜਾ ਇੱਥੇ ਵੀ ਉਹਨਾਂ ਨੇ ਆਪਦੀ ਆਮਦ ਕੀਤੀ ਸੀ, ਇੱਥੇ ਵੀ ਉਹਨਾਂ ਨੇ ਆਪਦਾ ਜਿਹੜਾ ਉਹ ਜਿਹੜੇ ਗਾਰੇ ਵਾਲੇ ਹੱਥ ਪੂੰਝੇ ਸੀਗੇ ਤੇ ਉੱਥੇ। ਲੇਕਿਨ ਇਹ ਹੈ ਵੀ ਜਿਹੜੀ ਉਹ ਅਸਲੀ ਜਿਹੜੀ ਉਹਨਾਂ ਦੀ ਜਿਹੜੀ ਵਣ ਦੀ ਲੱਕੜ ਆ, ਉਹ ਟਿੱਲਾ ਸਾਹਿਬ ਵਾਲੇ ਜਿਹੜੀ 300 ਸਾਲ ਪੁਰਾਣੀ ਜਿਹੜੀ ਹੈ, ਰਿਸਰਚ ਵੀ ਕਰਾਈ ਹੈ ਸੇਖੋਂ ਸਾਹਿਬ ਨੇ ਵੀ ਵਾਕਈ ਇੰਨੀ ਸਾਲ ਪੁਰਾਣੀ ਲੱਕੜ ਆ ਜਿਹਦੇ ਨਾਲ ਉਹਨਾਂ ਨੇ ਆਪਦੇ ਗਾਰੇ ਵਾਲੇ ਹੱਥ ਪੂੰਝੇ ਆ ਔਰ ਅੱਜ ਵੀ ਉਹ ਲੋਕਾਂ ਵਾਸਤੇ ਇੱਕ ਨਿਸ਼ਾਨੀ ਆ ਔਰ ਉਹ ਉਸ ਤੋਂ ਹੀ ਸਾਰੀ ਗਾਈਡੈਂਸ ਜਿਹੜੀ ਆ ਬਾਬਾ ਫ਼ਰੀਦ ਦੀ ਆਈ ਤੇ ਉਹਨਾਂ ਦੀ ਆਮਦ ਦੀ ਜਿਹੜੀ ਆ ਉਹ ਲੋਕਾਂ ਨੂੰ ਗਾਈਡੈਂਸ ਮਿਲਦੀ ਆ।
ਇੱਕ ਗੱਲ ਮੈਂ ਹੋਰ ਕਹਿ ਦਿਆਂ, ਇਹ ਜਿਹੜੀ ਜਨਮ ਦਿਨ ਵਾਲੀ ਪਰੰਪਰਾ ਵੀ ਸ਼ਾਇਦ ਮੈਂ ਤੁਹਾਨੂੰ ਵਿੱਚੇ ਰਹਿ ਗਈ ਗੱਲ, ਇਹ ਕਿ ਇੱਥੇ ਵਿਨਾਇਕ ਪਰਿਵਾਰ ਹੈ, ਉਹਨਾਂ ਨੇ ਸੇਖੋਂ ਸਾਹਿਬ ਤੋਂ ਕੁਝ ਸਾਲ ਪਹਿਲਾਂ, ਉਹ ਬੜਾ ਸ਼ਰਧਾਲੂ ਪਰਿਵਾਰ ਹੈ ਬਾਬਾ ਜੀ ਦਾ, ਉਹਨਾਂ ਨੇ ਸੇਖੋਂ ਸਾਹਿਬ ਤੋਂ ਇਜਾਜ਼ਤ ਲੈ ਕੇ ਸ਼ੁਰੂ ਕੀਤਾ ਸੀ ਜਨਮ ਦਿਨ ਵਾਲਾ ਮਨਾਉਣਾ, ਤੇ ਉਸੇ ਪਰੰਪਰਾ ਇਹ ਵੀ ਸ਼ਾਇਦ ਕਿਤੇ ਓਡੇ ਵੱਡੇ ਰੂਪ 'ਚ ਹੋ ਜੂਗੀ ਤੇ ਉਹ ਮਨਾ ਰਹੇ ਹਰ ਸਾਲ 5 ਅਪ੍ਰੈਲ ਨੂੰ, ਉਹਨਾਂ ਨੇ ਸ਼ੁਰੂ ਕੀਤਾ।
ਗੁਰਜਾਪ ਜੀ, ਜਿਵੇਂ ਹੁਣ ਮੈਂ ਪਹਿਲਾਂ ਗੱਲ ਕੀਤੀ ਹੈ, ਜਿਵੇਂ ਹੁਣ ਕਮੇਟੀ ਵੱਲੋਂ, ਜਿਵੇਂ ਹੁਣ ਤੁਹਾਡੇ ਦਾਦਾ ਜੀ ਇੰਦਰਜੀਤ ਸਿੰਘ ਖਾਲਸਾ ਜੀ, ਸ਼ੁਰੂਆਤ ਉਹਨਾਂ ਨੇ ਕੀਤੀ ਹੈ, ਕਿਉਂਕਿ ਲੋਕਾਂ ਵੱਲੋਂ ਵੀ ਉਹਨਾਂ ਨੂੰ ਬੜੀ ਉਹਨਾਂ ਦੀ ਇੱਜ਼ਤ ਅੱਜ ਵੀ ਕੀਤੀ ਜਾ ਰਹੀ ਹੈ ਕਿ ਉਹਨਾਂ ਨੇ ਜਿਹੜਾ ਬਾਬਾ ਫ਼ਰੀਦ ਜੀ ਦਾ ਨਾਮ ਹੈ ਫਰੀਦਕੋਟ ਦੇ ਵਿੱਚ, ਉਹਨਾਂ ਨੇ ਜਿਵੇਂ ਦੋ ਧਾਰਮਿਕ ਸਥਾਨ ਬਣਾਏ ਗਏ ਹੈ, ਵਿੱਦਿਅਕ ਸੰਸਥਾਵਾਂ ਬਣਾਈਆਂ ਗਈਆਂ, ਸਾਰੀ ਉਹ ਵੀ ਥੋੜ੍ਹੀ ਦੱਸ ਦਿਓ ਕਮੇਟੀ ਵੱਲੋਂ।
ਇਹ ਸ਼ੁਰੂ ਦੇ ਵਿੱਚ 69 ਦੇ ਵਿੱਚ ਮੇਰੇ ਗ੍ਰੈਂਡਫਾਦਰ ਨੇ ਉਹਦਾ ਸੇਵਾ ਸ਼ੁਰੂ ਕੀਤੀ ਸੀ ਟਿੱਲਾ ਸਾਹਿਬ ਦੀ। ਉਦੋਂ ਉੱਥੇ ਕੁਛ 50-100 ਕੁ ਰੁਪਇਆ ਮਹੀਨੇ ਦਾ ਮੱਥਾ ਟੇਕਦਾ ਹੁੰਦਾ ਸੀਗਾ। ਉੱਥੇ ਉਹਨਾਂ ਨੇ ਪਹਿਲਾਂ ਸਭ ਤੋਂ ਪਹਿਲਾਂ ਬੱਚਿਆਂ ਨੂੰ, ਜਿਹੜੇ ਲਾਇਕ ਬੱਚੇ ਸੀ, ਪੜ੍ਹ ਨਹੀਂ ਸਕਦੇ, ਜਿਨ੍ਹਾਂ ਦੇ ਪੇਰੈਂਟਸ ਫੀਸਾਂ ਨਹੀਂ ਦੇ ਸਕਦੇ, ਉਹਨਾਂ ਨੂੰ ਵਜ਼ੀਫੇ ਦੇਣੇ ਸ਼ੁਰੂ ਕੀਤੇ। ਹੌਲੀ ਹੌਲੀ ਉਸ ਤੋਂ ਬਾਅਦ ਜਿਹੜਾ ਹੈਗਾ ਇਹ ਜਗ੍ਹਾ ਹੈ ਗੁਰਦੁਆਰਾ ਗੋਦੜੀ ਸਾਹਿਬ, ਇਹਦੀ ਉਹਨਾਂ ਨੇ ਸੇਵਾ ਸੰਭਾਲੀ। ਇਸ ਤੋਂ ਅੱਗੇ ਚੱਲ ਕੇ ਉਹਨਾਂ ਨੇ ਉਹਨਾਂ ਦੀ ਸੋਚ ਦੇ ਮੁਤਾਬਕ ਕਿ ਗੁਰਦੁਆਰਿਆਂ ਦਾ ਪੈਸਾ ਜਿਹੜਾ ਇਹ ਜਿਹੜਾ ਹੈਗਾ ਵਿੱਦਿਆ ਦੇ ਉੱਪਰ ਲਾਉਣਾ ਚਾਹੀਦਾ ਹੈਗਾ, ਜਿਹੜੇ ਗਰੀਬ ਪਰਿਵਾਰ ਹੈ, ਕਿਉਂਕਿ ਆਪਣਾ ਪਿਛੜਾ ਹੋਇਆ ਇਲਾਕਾ ਸੀਗਾ ਫਰੀਦਕੋਟ। ਪਿਛੜਾ ਇਲਾਕਾ ਹੋਣ ਕਰਕੇ ਇੱਥੇ ਵਿੱਦਿਆ ਦੀ ਬਹੁਤ ਘਾਟ ਸੀਗੀ। ਉਹਨਾਂ ਨੇ ਸਭ ਤੋਂ ਪਹਿਲਾਂ ਇੱਥੇ ਬਾਬਾ ਫਰੀਦ ਪਬਲਿਕ ਸਕੂਲ ਸ਼ੁਰੂ ਕੀਤਾ ਅਤੇ ਉਸ ਤੋਂ ਬਾਅਦ ਕੁਝ ਸਾਲ ਪਹਿਲਾਂ, 20 ਕੁ ਸਾਲ ਪਹਿਲਾਂ ਇੱਥੇ ਬਾਬਾ ਫਰੀਦ ਲਾਅ ਕਾਲਜ ਸ਼ੁਰੂ ਕੀਤਾ। ਹੁਣ ਤਕਰੀਬਨ ਬਾਬਾ ਫਰੀਦ ਪਬਲਿਕ ਸਕੂਲ ਦੇ ਵਿੱਚ 5000 ਬੱਚਾ ਪੜ੍ਹ ਰਿਹਾ, ਜਿਨ੍ਹਾਂ 'ਚੋਂ ਜਿਹੜੇ ਲੋੜਵੰਦ ਹੁੰਦੇ ਹੈ ਅਤੇ ਡਿਜ਼ਰਵਿੰਗ ਹੁੰਦੇ ਹੈ, ਦੋ ਪੈਮਾਨੇ ਆ ਸਾਡੇ, ਲੋੜਵੰਦ ਹੋਣ ਅਤੇ ਜਿਹੜੇ ਡਿਜ਼ਰਵਿੰਗ ਹੈਗੇ ਆ, ਪੇ ਨਹੀਂ ਕਰ ਸਕਦੇ ਫੀਸਾਂ, ਉਹਨਾਂ ਦੀਆਂ ਫੀਸਾਂ ਹੀ ਮਾਫ ਕੀਤੀਆਂ ਜਾਂਦੀਆਂ। ਉਸ ਤਰੀਕੇ ਨਾਲ ਹੀ ਲਾਅ ਕਾਲਜ ਦੇ ਵਿੱਚ ਤਕਰੀਬਨ 1000 ਬੱਚਾ ਪੜ੍ਹ ਰਿਹਾ, ਉੱਥੇ ਵੀ ਜਿਹੜੇ ਡਿਜ਼ਰਵਿੰਗ ਨੀਡੀ ਹੈਗੇ ਆ, ਉਹਨਾਂ ਦੀਆਂ ਅਸੀਂ ਫੀਸਾਂ ਮਾਫ ਕਰ ਰਹੇ ਹਾਂ।
ਲਾਅ ਕਾਲਜ ਦੇ ਵਿੱਚ ਤਾਂ ਪੂਰੇ ਪੰਜਾਬ ਦੇ ਨਾਲ ਨਾਲ ਮਤਲਬ ਅਦਰ ਸਟੇਟਾਂ ਦੇ ਵਿੱਚੋਂ ਵੀ ਇੱਥੇ ਸਟੂਡੈਂਟ ਆਉਂਦੇ ਪੜ੍ਹਨ ਵਾਸਤੇ ਹਨ।
ਮੇਰੇ ਕੋਲੇ ਨਾ ਜੀ ਕੱਲ੍ਹ ਹੀ ਆਏ ਸੀਗੇ ਆਪਣੇ ਲਾਅ ਕਾਲਜ ਦੇ ਬੱਚੇ, ਉਹਨਾਂ ਨੇ ਆਪਣਾ ਅਖੰਡ ਪਾਠ ਸਾਹਿਬ ਦਾ ਪਾਠ ਕਰਵਾਇਆ ਹੈਗਾ, 9 ਤੋਂ ਆਰੰਭ ਹੈਗਾ, ਅਤੇ ਇੱਕ ਸਮਰਾਲੇ ਤੋਂ ਵੀ ਬੱਚਾ ਆਇਆ ਹੋਇਆ ਸੀ ਉਹਨਾਂ ਦੇ ਵਿੱਚ ਜੀ। ਹਾਲਾਂਕਿ ਉਹਨਾਂ ਨੂੰ ਚੰਡੀਗੜ੍ਹ ਬਹੁਤ ਨੇੜੇ ਪੈਂਦਾ, ਪਰ ਫਿਰ ਵੀ ਉਹ ਕਹਿੰਦੇ ਅਸੀਂ ਰੈਪੂਟੇਸ਼ਨ ਦੇਖ ਕੇ, ਸੁਣ ਕੇ ਅਸੀਂ ਤਾਂ ਇੱਥੇ ਐਡਮਿਸ਼ਨ ਲਈ ਹੈ, ਕਿਉਂਕਿ ਇਹ ਬੈਸਟ ਕਾਲਜ ਹੈ ਆਪਣੇ ਪੰਜਾਬ ਦਾ ਜੀ।
ਜਿਵੇਂ ਹੁਣ ਇੰਦਰਜੀਤ ਸਿੰਘ ਖਾਲਸਾ ਨੇ ਸ਼ੁਰੂਆਤ ਕੀਤੀ ਸੀਗੀ, ਦੋ ਧਾਰਮਿਕ ਸਥਾਨ ਵਧੀਆ ਤਰੀਕੇ ਨਾਲ ਬਣਾਏ ਗਏ ਆ, ਵਿੱਦਿਅਕ ਸੰਸਥਾਵਾਂ ਜਿਹੜੀਆਂ ਬਣਾਈਆਂ ਗਈਆਂ। ਇੰਦਰਜੀਤ ਸਿੰਘ ਖਾਲਸਾ ਜੀ ਇੱਕ ਗੱਲ ਕਹਿੰਦੇ ਹੁੰਦੇ ਸੀਗੇ ਵੀ ਹੁਣ ਲੋਕ ਇੰਨੇ ਕੁ ਬਾਬਾ ਫਰੀਦ ਨੂੰ ਯਾਦ ਕਰਨ ਲੱਗੇ ਆ, ਜੇ ਹੁਣ ਕਿਸੇ ਦੇ ਖੋਖੇ ਲੱਗੇ ਨਾ, ਖੋਖੇ ਦੇ ਉੱਤੇ ਵੀ ਬਾਬਾ ਫਰੀਦ ਦਾ ਨਾਮ ਆਉਂਦਾ।
ਜ਼ਰੂਰ ਜੀ, ਤੁਸੀਂ ਜਾਂਦੇ ਹੋ ਕਿਤੇ ਵੀ, ਮੈਂ ਤਾਂ ਸੁਣਿਆ ਮੇਰੀ ਹੁਣ ਸਿਸਟਰ ਵੀ ਹੈ ਕੈਨੇਡਾ ਤੋਂ, ਉਹ ਕੈਨੇਡਾ ਦੇ ਵਿੱਚ ਹੀ ਬਾਬਾ ਫਰੀਦ ਦੇ ਨਾਂ ਦੇ ਉੱਪਰ ਉਹਨਾਂ ਨੇ ਖੋਲ੍ਹੀਆਂ ਹੋਈਆਂ ਉੱਥੇ ਜੀ। ਉੱਥੇ ਆਗਮਨ ਪੁਰਬ ਵੀ ਮਨਾਉਂਦੇ ਆ ਜੀ, ਕੈਨੇਡਾ ਦੇ ਵਿੱਚ ਮਨਾਉਂਦੇ ਆ। ਆਪਾਂ ਇੱਥੇ ਤਾਂ ਦੇਖਦੇ ਹੀ ਆ, ਰਾਹ 'ਚ ਤੁਰੇ ਜਾਂਦੇ।
ਅਮਰੀਕਾ 'ਚ ਵੀ ਮਨਾਉਂਦੇ, ਕੈਲੀਫੋਰਨੀਆ 'ਚ ਵੀ ਮਨਾਉਂਦੇ।
ਹਾਂ ਹਾਂਜੀ ਹਾਂਜੀ, ਸਾਰੇ ਕਿਤੇ ਮਨਾਇਆ ਜਾਂਦਾ ਬਾਬਾ ਫਰੀਦ ਦੇ ਸ਼ਰਧਾਲੂ ਹੁਣ ਮੈਨੂੰ ਲੱਗਦਾ ਆਲ ਓਵਰ ਵਰਲਡ ਹੈਗੇ ਆ ਜੀ।
ਫਰੀਦਕੋਟ ਦੇ ਜਿਹੜੇ ਲੋਕ ਰਹਿੰਦੇ ਉੱਥੇ, ਉਹ ਖਾਸ ਤੌਰ 'ਤੇ ਇਨਵੋਲਵ ਆ।
ਹਾਂਜੀ, ਇਤਿਹਾਸ ਬਣ ਗਿਆ ਜੀ ਫਰੀਦਕੋਟ ਦਾ ਇਤਿਹਾਸ ਅਤੇ
ਇਤਿਹਾਸ ਬਣ ਗਿਆ ਜੀ ਆਪਣਾ।
ਔਰ ਇਹ ਵੀ ਫਸਟ ਹੋਇਆ ਜੀ ਦੋ ਬੱਚੇ
ਬਾਬਾ ਫਰੀਦ ਦਾ ਇਤਿਹਾਸ, ਬਾਬਾ ਫਰੀਦ ਦੀ ਕਿਰਪਾ ਨਾਲ ਫਰੀਦਕੋਟ ਦਾ ਇਤਿਹਾਸ ਬਣ ਗਿਆ ਜੀ।
ਲਾਅ ਕਾਲਜ ਦੇ ਦੋ ਬੱਚੇ ਵੀ ਇਹਦੀ ਫਸਟ, ਉਹ ਵੀ ਦੱਸ ਦਿਓ ਆਪਣੇ ਪੰਜਾਬ ਜੀ ਦੀ।
ਤਾਂ
ਹਾਂ, ਦੋ ਬੱਚੇ ਇਸ ਵਾਰੀ ਆ, ਜਿਵੇਂ ਚਾਚਾ ਜੀ ਨੇ ਦੀਪੀ ਸੇਖੋਂ ਹੋਰਾਂ ਨੇ ਦੱਸਿਆ, ਇਸ ਵਾਰੀ ਸਾਡਾ ਕਾਲਜ ਹੈਗਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਨਾਲ ਇਹ ਹੈਗਾ ਐਫੀਲੀਏਸ਼ਨ ਰੱਖਦਾ ਜੀ, ਸੌਰੀ।
ਐਫੀਲੀਏਟਡ।
ਅਤੇ ਉਹਦੇ ਵਿੱਚ ਸਾਡੇ ਕੋਲ ਦੋ ਕੋਰਸ ਚੱਲ ਰਹੇ ਹੈਗੇ, BA LLB ਅਤੇ LLB। ਦੋਵਾਂ ਦੇ ਵਿੱਚ ਆਲ ਓਵਰ ਜਿਹੜਾ ਹੈਗਾ ਯੂਨੀਵਰਸਿਟੀ ਦੇ ਵਿੱਚੋਂ ਗੋਲਡ ਮੈਡਲ ਦੋਵੇਂ ਬੱਚਿਆਂ ਦਾ ਆਪਣੇ ਕਾਲਜ ਦਾ ਹੈ ਜੀ। ਹੁਣ ਪਿੱਛੇ ਜੇ ਉਹਨਾਂ ਨੂੰ ਅਸੀਂ ਕਮੇਟੀ ਵੱਲੋਂ 31-31 ਹਜ਼ਾਰ ਰੁਪਇਆ ਅਤੇ ਯੂਨੀਵਰਸਿਟੀ ਵੱਲੋਂ ਗੋਲਡ ਮੈਡਲ ਦੇ ਕੇ ਸਨਮਾਨ ਕੀਤਾ ਜੀ।
ਇਹ ਤੁਹਾਡੇ ਲਾਅ ਕਾਲਜ ਦੇ ਤਾਂ ਇੰਨੀ ਕੁ ਕਿਰਪਾ ਹੋਈ ਹੈ ਬਾਬਾ ਫਰੀਦ ਦੀ, ਇੱਥੋਂ ਦੇ ਬੱਚੇ ਤਾਂ ਜੱਜ ਵੀ ਬਣ ਗਏ।
ਆ ਪਿਛਲੇ ਸਾਲ 3 ਜੱਜ ਬਣੇ ਜੀ, ਅਤੇ ਮੈਨੂੰ ਲੱਗਦਾ ਹੁਣ ਤੱਕ 8 ਜੱਜ ਬਣ ਚੁੱਕੇ ਆ ਜੀ।
ਹੁਣ ਤੱਕ 8 ਬਣ ਚੁੱਕੇ।
ਹਾਂਜੀ।
ਤਾਂ ਡਾਕਟਰ ਗੁਰਿੰਦਰ ਮੋਹਨ ਜੀ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਹੁਣ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਜ਼ਿੰਮੇਵਾਰੀ ਇਹਨਾਂ ਨੂੰ ਵੀ ਸੌਂਪੀ ਗਈ ਹੈ। ਗੁਰਿੰਦਰ ਜੀ, ਕਿਉਂਕਿ ਧਾਰਮਿਕ ਸਥਾਨਾਂ ਦੀ ਜ਼ਿੰਮੇਵਾਰੀ ਤਾਂ ਬਹੁਤ ਮਿਲ ਜਾਂਦੀ ਹੈ, ਬਾਬਾ ਫ਼ਰੀਦ ਜੀ ਦੇ ਜਿਹੜੇ ਧਾਰਮਿਕ ਸਥਾਨਾਂ ਦੀ, ਵਿੱਦਿਅਕ ਸੰਸਥਾਵਾਂ ਦੀ ਤੁਹਾਨੂੰ ਜ਼ਿੰਮੇਵਾਰੀ ਮਿਲੀ ਹੈ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ? ਕਿਉਂਕਿ ਹੁਣ ਦੂਜੇ ਪਾਸੇ ਆਪਾਂ ਗੱਲ ਕਰੀਏ ਤਾਂ ਬਾਬਾ ਫ਼ਰੀਦ ਜੀ ਦਾ 852ਵਾਂ ਜਨਮ ਦਿਨ ਦਿਹਾੜਾ ਵੀ ਆ ਗਿਆ, ਉਹ ਵੀ ਤੁਹਾਡੀ ਦੇਖ ਰੇਖ ਹੇਠਾਂ ਹੀ ਜਿਵੇਂ ਤੁਸੀਂ ਚਲਾ ਰਹੇ ਹੋ ਸਾਰਾ ਕੁਝ।
ਮੈਂ ਸਭ ਤੋਂ ਪਹਿਲਾਂ ਮੈਂ ਸਰਦਾਰ ਇੰਦਰਜੀਤ ਸਿੰਘ ਖਾਲਸਾ ਸਵਰਗਵਾਸੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੇਰੀ ਕਾਬਲੀਅਤ ਸਮਝ ਕੇ ਮੈਨੂੰ ਮਾਣ ਬਖਸ਼ਿਆ। ਇਹ 3 ਅਪ੍ਰੈਲ 2022 ਨੂੰ ਉਹਨਾਂ ਨੇ ਮੈਨੂੰ ਇੱਕ ਸੇਵਾ ਬਖਸ਼ਿਸ਼ ਕੀਤੀ ਸੀਗੀ ਤੇ ਕਿਹਾ ਸੀ ਤੁਸੀਂ ਇਹ ਸਾਰਾ ਕੁਝ, ਉਸ ਹਿਸਾਬ ਨਾਲ ਇਹ ਸੇਵਾ ਸੰਭਾਲ ਰਿਹਾ। 3 ਸਾਲ ਤੋਂ ਮੈਂ ਜਿਹੜਾ ਬਾਬਾ ਫ਼ਰੀਦ ਸਾਹਿਬ ਜੀ ਦਾ ਜੋ ਆਗਮਨ ਪੁਰਬ ਹੈ, ਉਹਦੀ ਸੇਵਾ ਕਰ ਰਿਹਾ ਤੇ 852 ਐਤਕੀ ਜਿਹੜਾ ਜਨਮ ਦਿਹਾੜਾ ਉਹ ਅਸੀਂ ਹਰ ਸਾਲ ਮਨਾਉਂਦੇ ਹਾਂ ਤੇ ਵਿਨਾਇਕ ਪਰਿਵਾਰ ਵੱਲੋਂ ਮਨਾਇਆ ਜਾਂਦਾ ਸੀਗਾ ਪਹਿਲਾਂ, ਇਸ ਸਾਲ ਹੁਣ ਅਸੀਂ ਵੀ ਮਨਾ ਰਹੇ ਹਾਂ, ਟਿੱਲਾ ਬਾਬਾ ਫ਼ਰੀਦ ਵੀ ਤੇ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਵੀ, ਤੇ ਸੁਖਮਨੀ ਸਾਹਿਬ ਦੇ ਪਾਠ ਕਰਕੇ ਉਹਨਾਂ ਦਾ ਪਰਮਾਤਮਾ ਦਾ ਸ਼ੁਕਰਾਨਾ, ਗੁਰੂ ਸਾਹਿਬ ਜੀ ਦਾ, ਬਾਬਾ ਫ਼ਰੀਦ ਸਾਹਿਬ ਦਾ ਸ਼ੁਕਰਾਨਾ ਕਰਨ ਜਾ ਰਹੇ ਹਾਂ, ਕਿਉਂਕਿ ਉਹਨਾਂ ਦੇ ਬਦੌਲਤ ਹੀ ਇੱਕ ਇਨਸਾਨੀਅਤ ਦੇ ਤੌਰ ਤੇ ਇੱਕ ਬੜਾ ਅੱਛਾ ਉਪਦੇਸ਼ ਉਹਨਾਂ ਨੇ ਦਿੱਤਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ, ਜਿਨ੍ਹਾਂ ਨੇ ਕਿ ਉਹਨਾਂ ਬਾਣੀ ਦੇ ਵਿੱਚ ਵੀ 112 ਸ਼ਲੋਕ ਤੇ 4 ਸ਼ਬਦ ਵਿੱਚ ਉਹਨਾਂ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਤੇ ਉਹਨਾਂ ਨੇ ਬੜੇ ਅੱਛੇ ਸਾਨੂੰ ਇੱਕ ਸੰਸਾਰਕ ਤੌਰ ਤੇ, ਇਨਸਾਨੀਅਤ ਤੌਰ ਤੇ ਇੱਕ ਬੜਾ ਵਧੀਆ ਇੱਕ ਉਪਦੇਸ਼ ਦਿੱਤਾ ਸਾਰੇ ਸੰਸਾਰ ਨੂੰ। ਤੇ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੀ ਪੱਲੇ ਸਭ ਕੁਝ ਪਾਏ। ਜਿਹੜਾ ਕਿ ਬੁਰੇ ਦਾ ਭਲਾ ਕਰੋ, ਨਾ ਕਿ ਕਿਸੇ ਆਪਾਂ ਗੁੱਸਾ ਨੂੰ ਆਪਾਂ ਨੂੰ ਕਰੀਏ ਉਹਨਾਂ ਨਾਲ। ਤੇ ਇਸ ਕਰਕੇ ਉਹਨਾਂ ਦੇ ਉਪਦੇਸ਼ ਸਾਡੇ ਇੰਦਰਜੀਤ ਖਾਲਸਾ ਜੀ, ਉਹਨਾਂ ਦੀ ਵੀ ਇਹੀ ਸੋਚ ਸੀਗੀ। ਇੱਕ ਇਨਸਾਨੀਅਤ ਤੌਰ ਤੇ ਇਨਸਾਨ ਨੂੰ ਉਹਨਾਂ ਨੇ ਪਹਿਲਾਂ ਦੱਸਿਆ ਗਿਆ, ਧਰਮ ਬਾਅਦ ਵਿੱਚ, ਇਨਸਾਨੀਅਤ ਨੂੰ ਪਹਿਲਾਂ ਉਹਨਾਂ ਮਾਨਤਾ ਦਿੱਤੀ ਗਈ। ਉਹਨਾਂ ਨੇ ਸਾਨੂੰ ਬੜਾ ਸਤਿਕਾਰ ਦਿੱਤਾ। ਮੈਂ ਇੰਦਰਜੀਤ ਖਾਲਸਾ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਬਾਬਾ ਫ਼ਰੀਦ ਸਾਹਿਬ ਜੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮਨ ਮਾਣ ਬਖਸ਼ਿਆ ਅਤੇ ਸੇਵਾ ਦਾ ਬਲ ਬਖਸ਼ਿਆ ਤੇ ਬਾਬਾ ਫ਼ਰੀਦ ਸਾਹਿਬ ਜੀ ਆਪ ਹੀ ਖੁਦ ਹੀ ਆ ਕੇ ਵਿੱਚ ਸੇਵਾ ਲੈ ਰਹੇ ਆ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਇੱਧਰ ਜਿਹੜੀ ਸੰਗਤ ਇੱਥੇ ਪਹੁੰਚੀ ਹੈ, ਬਾਬਾ ਫ਼ਰੀਦ ਜੀ ਦਾ ਕੱਲ੍ਹ ਨੂੰ ਜਨਮ ਦਿਹਾੜਾ ਹੈ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਇੱਥੇ ਪਹੁੰਚੇ ਤੁਸੀਂ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਖੁਸ਼ੀ ਹੋ ਰਹੀ ਹੈ।
ਮਨੋਕਾਮਨਾ ਹੁੰਦੀਆਂ ਪੂਰੀਆਂ, ਸਾਰੀਆਂ ਪੂਰੀਆਂ ਇੱਥੇ ਹੋਈਆਂ?
ਹਾਂਜੀ, ਜਿਹੜੀ ਸੁੱਖ ਕੇ ਜਾਈਏ ਸੁੱਖਣਾ ਸਾਰੀਆਂ ਪੂਰੀਆਂ ਹੁੰਦੀਆਂ।
ਕਿੱਥੋਂ ਆਏ ਆ ਤੁਸੀਂ?
ਅਸੀਂ ਡੱਬਵਾਲੀ ਕਲਾਂ ਤੋਂ।
ਕਿਆ ਬਾਤ ਹੈ ਜੀ, ਦੇਖੋ ਤੁਸੀਂ ਡੱਬਵਾਲੀ ਦੇ ਵਿੱਚੋਂ ਸੰਗਤ ਇੱਥੇ ਪਹੁੰਚੀ ਹੈ। ਮਾਤਾ ਜੀ, ਕੱਲ੍ਹ ਨੂੰ ਬਾਬਾ ਫ਼ਰੀਦ ਜੀ ਦਾ ਜਨਮ ਦਿਹਾੜਾ ਹੈ 852ਵਾਂ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ। ਹਾਂਜੀ।
ਤਾਂ ਸੁਣਿਆ ਤੁਸੀਂ ਅੱਜ ਜਿਹੜੀ ਇੱਥੇ ਸੰਗਤ ਪਹੁੰਚੀ ਹੈ, ਕਿਉਂਕਿ ਡੱਬਵਾਲੀ ਤੋਂ ਜਿਹੜੀ ਸੰਗਤ ਇੱਥੇ ਪਹੁੰਚ ਚੁੱਕੀ ਹੈ, ਇੱਥੇ ਪਹੁੰਚਦੇ ਆ, ਨਤਮਸਤਕ ਹੁੰਦੇ ਆ, ਜੋ ਮਨੋਕਾਮਨਾ ਸਾਰੀਆਂ ਲੋਕਾਂ ਦੀਆਂ ਪੂਰੀਆਂ ਹੁੰਦੀਆਂ। ਕਿਉਂਕਿ ਅੱਜ ਜਿਹੜਾ ਇਹ ਮਕਸਦ ਸਾਡਾ ਇਹੀ ਸੀਗਾ ਤੁਹਾਡੇ ਸਾਹਮਣੇ ਅੱਜ ਦੀ ਜਿਹੜੀ ਖਬਰ ਬਣਾਉਣ ਦਾ। ਬਾਬਾ ਫ਼ਰੀਦ ਜੀ ਦਾ 852ਵਾਂ ਜਨਮ ਦਿਹਾੜਾ ਹੈ, ਉਸ ਨੂੰ ਲੈ ਕੇ ਸਾਰਾ ਇਤਿਹਾਸ ਜਿਹੜਾ ਤੁਹਾਡੇ ਸਾਹਮਣੇ ਰੱਖਿਆ ਹੈ। ਜਿਹੜੀ ਇੱਥੋਂ ਦੀ ਕਮੇਟੀ ਹੈ, ਉਹਨਾਂ ਦੇ ਨੁਮਾਇੰਦਿਆਂ ਦੇ ਨਾਲ ਗੱਲਬਾਤ ਕੀਤੀ ਹੈ, ਸਾਰੀ ਇੱਕ ਇੱਕ ਗੱਲ ਉਹਨਾਂ ਨੇ ਤੁਹਾਡੇ ਸਾਹਮਣੇ ਰੱਖੀ ਹੈ। ਤਾਂ 5 ਅਪ੍ਰੈਲ ਨੂੰ ਬਾਬਾ ਫ਼ਰੀਦ ਜੀ ਦਾ 852ਵਾਂ ਜਿਹੜਾ ਜਨਮ ਦਿਹਾੜਾ ਹੈ, ਸਾਡੇ ਵੱਲੋਂ ਵੀ ਸਮੂਹ ਸਾਧ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋਣ, ਤੁਹਾਡੇ ਜੋ ਵੀ ਤੁਹਾਡੀ ਸੋਚ ਹੈ, ਤੁਸੀਂ ਅਰਦਾਸ ਬੇਨਤੀ ਕਰਨੀ ਹੈ, ਤਾਂ ਇੱਕ ਵਾਰ ਜ਼ਰੂਰ ਗੁਰਦੁਆਰਾ ਸਾਹਿਬ ਗੋੜੀ ਸਾਹਿਬ, ਗੁਰਦੁਆਰਾ ਸਾਹਿਬ ਟਿੱਲਾ ਬਾਬਾ ਫ਼ਰੀਦ ਜੀ ਦੇ ਦਰਬਾਰ ਤੇ ਆ ਕੇ ਨਤਮਸਤਕ ਹੋਵੋ, ਤਾਂ ਜੋ ਤੁਹਾਡੀਆਂ ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਮਨੋਕਾਮਨਾਵਾਂ, ਜੋ ਵੀ ਤੁਹਾਡੀਆਂ ਉਮੀਦਾਂ ਹੈ, ਮੁਰਾਦਾਂ ਹੈ, ਉਹ ਪੂਰੀਆਂ ਹੋ ਸਕਣ।